Harpreet Ahluwalia, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਵਾ ਜੀ, ਖੰਨਾ ਦੇ ਵਿੱਚ AS management and trust ਦਾ ਜਿਹੜਾ ਇਲੈਕਸ਼ਨ ਹੈ 1 ਸਤੰਬਰ ਨੂੰ ਹੋਣ ਜਾ ਰਿਹਾ, ਜਿਹਨੂੰ ਲੈ ਕੇ ਸਾਡੇ ਸ਼ਹਿਰ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਇਸ ਵਾਰੀ ਫਸਟ ਟਾਈਮ ਤਿੰਨ ਪੈਨਲਸ ਕੰਟੈਸਟ ਕਰਨ ਜਾ ਰਹੇ ਨੇ। ਪਹਿਲਾਂ ਦੋ ਰਵਾਇਤੀ ਪੈਨਲ ਹੁੰਦੇ ਸੀ, ਇਸ ਵਾਰੀ ਗਵਰਨਮੈਂਟ ਸਪੋਰਟਡ ਤੀਜਾ ਪੈਨਲ ਵੀ ਹੈ ਜੀ। ਪ੍ਰੋਗਰੈਸਿਵ ਪੈਨਲ, ਵਿਜ਼ਨਰੀ ਪੈਨਲ ਤੇ ਸਰਸਵਤੀ ਪੈਨਲ ਫॉर ਐਜੂਕੇਸ਼ਨ ਇਹ 'ਚ ਕੰਟੈਸਟ ਕਰ ਰਿਹਾ ਜੀ। ਟੋਟਲ 43 ਉਮੀਦਵਾਰ ਨੇ ਜੀ, ਜਿਹੜੇ ਉਮੀਦਵਾਰ ਆਪਣੀ ਕਿਸਮਤ ਨੂੰ ਇਹਦੇ ਵਿੱਚ ਅਜ਼ਮਾ ਰਹੇ ਨੇ। 5733 ਕੁੱਲ ਵੋਟਰ ਨੇ ਜੀ, ਜਿਹੜੇ ਕਿ ਵੋਟ ਕਰਕੇ ਮੈਨੇਜਮੈਂਟ ਨੂੰ ਚੁਣਨਗੇ। ਆਪਾਂ ਸਾਰੇ ਜਾਣਦੇ ਹਾਂ ਜੀ ਕਿ ਮੈਨੇਜਮੈਂਟ ਬਹੁਤ ਵੱਡੀ ਜ਼ਿੰਮੇਵਾਰੀ ਹੈ, ਐਡੇ ਵੱਡੇ ਅਦਾਰਿਆਂ ਦੀ ਲੈਗੇਸੀ ਨੂੰ ਬਰਕਰਾਰ ਰੱਖਣ ਲਈ ਤੇ ਡਿਵੈਲਪਮੈਂਟ ਨੂੰ ਹੋਰ ਉੱਚਾ ਚੱਕਣ ਦੇ ਲਈ। AV18 ਵੱਲੋਂ ਜੀ ਇਹਦੇ ਮੱਦੇਨਜ਼ਰ ਇੱਕ ਕੰਪੇਨ ਚਲਾਈ ਗਈ ਹੈ, ਜਿਹਦੇ ਵਿੱਚ ਕਿ ਅਸੀਂ ਤਿੰਨੇ ਪੈਨਲਾਂ ਦੇ ਅਲੱਗ-ਅਲੱਗ ਉਮੀਦਵਾਰਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਹਾਂ, ਜਿਹੜੇ ਕਿ ਆਪਣੇ ਪਲਾਨਸ, ਥੋਟਸ ਤੇ ਬੈਟਰਮੈਂਟ ਦਾ ਸਟਰਕਚਰ ਤੁਹਾਡੇ ਨਾਲ ਸਾਂਝਾ ਕਰ ਸਕਣ। ਉਸੇ ਲੜੀ ਤਹਿਤ ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਸ਼ਹਿਰ ਦੇ ਵਿੱਚ ਉਹ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰਭਾਵਸ਼ਾਲੀ ਪਰਿਵਾਰ ਤੋਂ ਨੇ। ਆਪਣਾ ਵੀ ਉਹਨਾਂ ਦਾ ਬਹੁਤ ਵਧੀਆ ਸਮਾਜਿਕ ਆਧਾਰ ਹੈ ਤੇ ਹੋਰ ਵੀ ਅਲੱਗ-ਅਲੱਗ ਸਮਾਜ ਸੇਵੀ ਸੰਸਥਾਨਾਂ ਨਾਲ ਜੁੜੇ ਹੋਏ ਨੇ। ਬਟ ਉਹਨਾਂ ਦੀ ਜਿਹੜੀ ਅਟੈਚਮੈਂਟ ਹੈ, ਉਹਨਾਂ ਦੇ ਜਿਹੜੇ ਇਮੋਸ਼ਨਸ ਨੇ, ਉਹ ਇਹਨਾਂ 7 ਹੈਰੀਟੇਜ ਐਜੂਕੇਸ਼ਨਲ ਇੰਸਟੀਚਿਊਟਸ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੀ ਸੇਵਾ ਕਰਨੇ ਚਾਹੁੰਦੇ ਨੇ। ਆਓ ਗੱਲ ਕਰਦੇ ਹਾਂ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਦੇ ਸਾਡੇ ਬਹੁਤ ਹੀ ਰਿਸਪੈਕਟਡ ਛੋਟੇ ਵੀਰ ਪਿੰਚੀ ਜੀ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Welcome ਜੀ ਤੁਹਾਡਾ ਬਹੁਤ ਬਹੁਤ ਜੀ। ਮੈਂ ਅੰਮ੍ਰਿਤਪਾਲ ਸਿੰਘ, son of Sardar Paramjit Singh ਧਨਬਾਦੀਆ। ਮੈਂ first time Visionary Panel for Education AS High Trust and Management Khanna ਵਿੱਚੋਂ ਇਲੈਕਸ਼ਨ ਲੜ ਰਿਹਾ। ਮੇਰੇ ਤੋਂ ਜ਼ਿਆਦਾ ਸਿਆਸਤ ਦੇ ਸਪੀਚ ਨਹੀਂ ਦਿੱਤੀ ਜਾਂਦੀ। ਪਲੀਜ਼ ਮੈਨੂੰ ਫਸਟ, ਮੇਰਾ ਸੀਰੀਅਲ ਨੰਬਰ 4 ਹੈ, ਮੈਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਉਸ ਤੋਂ ਬਾਅਦ ਮੇਰੇ ਕੰਮ ਦੱਸਣਗੇ ਮੈਂ ਕੀ ਕਰਨਾ ਚਾਹੁੰਦਾ ਜੀ।
ਬਿਲਕੁਲ ਉਹਨਾਂ ਦੀ ਗੱਲ ਸਹੀ ਹੈ ਜੀ ਕਿ ਹਰੇਕ ਬੰਦਾ ਜ਼ਰੂਰੀ ਨਹੀਂ ਹੈਗਾ ਕਿ ਲੰਬੇ ਲੰਬੇ ਭਾਸ਼ਣ ਦੇਵੇ ਤਾਂ ਹੀ ਉਹਦੀ ਕਾਰਗੁਜ਼ਾਰੀ, ਉਹਦੀ ਕਾਰਜਸ਼ੈਲੀ ਤੇ ਉਹਦੀ ਕਾਰਿਆ ਕਸ਼ਮਤਾ ਸਿੱਧ ਹੁੰਦੀ ਹੈ। ਕਈ ਬੰਦੇ ਹੁੰਦੇ ਨੇ ਜੀ ਧਰਾਤਲ ਤੇ ਬਿਨਾਂ ਨੇਮ ਫੇਮ ਤੋਂ ਅਜਿਹਾ ਕੰਮ ਕਰਦੇ ਨੇ ਕਿ ਬਾਅਦ 'ਚ ਜਗਤ ਉਹਨਾਂ ਨੂੰ ਸਲਾਮਾਂ ਕਰਦਾ ਵੈ, ਤੇ ਉਹਨਾਂ ਦੀ ਜਿਹੜੀ ਭਾਵਨਾ ਵੈ ਉਹ ਬਿਲਕੁਲ ਕ੍ਰਿਸਟਲ ਕਲੀਅਰ ਹੈ, ਓਨੈਸਟ ਹੈ, ਟਰਾਂਸਪੇਰੈਂਟ ਹੈ ਕਿ ਉਹ ਇਹਨਾਂ ਅਦਾਰਿਆਂ ਦੇ ਲਈ ਬਹੁਤ ਕੁਝ ਕਰਨਾ ਚਾਹੁੰਦੇ ਨੇ ਜੀ। ਇੱਕ ਵਾਰੀ ਫੇਰ ਉਹਨਾਂ ਤੋਂ ਉਹਨਾਂ ਦਾ ਨਾਮ, ਸੀਰੀਅਲ ਨੰਬਰ ਤੇ ਪੈਨਲ ਦੱਸ ਦਿੰਦਾ। ਅਜਿਹੇ ਨੁਮਾਇੰਦਿਆਂ ਨੂੰ ਵੀ ਚੁਣਨ ਦੀ ਕੋਸ਼ਿਸ਼ ਕਰੀਏ ਜੀ ਜਿਹੜੇ ਆਪਣੀ ਪੂਰੀ ਐਨਰਜੀ, ਆਪਣੀ ਪੂਰੀ ਐਫੀਸ਼ੀਐਂਸੀ ਦੇ ਨਾਲ ਨਿਸ਼ਕਾਮ, ਨਿਰਸਵਾਰਥ ਤੇ ਇਮਾਨਦਾਰੀ ਨਾਲ ਸੇਵਾ ਕਰਨਾ ਚਾਹੁੰਦੇ ਨੇ। ਸਰ, ਲਾਸਟ ਦੇ ਵਿੱਚ ਵੋਟਰਸ ਨੂੰ ਆਪਣਾ ਪੈਨਲ ਨੇਮ ਤੇ ਸੀਰੀਅਲ ਨੰਬਰ ਜ਼ਰੂਰ ਦੱਸ ਦਿਓ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ, ਸਨ ਆਫ ਮੇਰੇ ਪਿਤਾ ਜੀ ਦਾ ਨਾਮ ਸਰਦਾਰ ਪਰਮਜੀਤ ਸਿੰਘ ਹੈ ਜੀ। ਮੇਰਾ ਸੀਰੀਅਲ ਨੰਬਰ 4 ਹੈ ਜੀ। ਵੱਧ ਤੋਂ ਵੱਧ ਮੈਨੂੰ ਵੋਟ ਪਾ ਕੇ ਕਾਮਯਾਬ ਬਣਾਓ ਜੀ।
Thank you ਜੀ। ਫੇਰ ਤਿੰਨੇ ਪੈਨਲਾਂ ਦੇ ਵਿੱਚੋਂ ਕਿਸੇ ਉਮੀਦਵਾਰ ਜਿਹੜੇ ਕੰਟੈਸਟ ਕਰ ਰਹੇ ਨੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.